ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਕਾਹਲੋਂ, ਚੇਅਰਮੈਨ ਮਾਰਕੀਟ ਕਮੇਟੀ ਕਰਮਚਾਰੀ ਯੂਨੀਅਨ ਪੰਜਾਬ। ਅੱਜ ਅਸੀਂ ਮੋਹਾਲੀ ਦਫ਼ਤਰ ਵਿਖੇ ਧਰਨੇ ਤੇ ਆਏ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੋਹਾਲੀ ਦੀ ਮੰਡੀ ਨੂੰ ਪੰਜਾਬ ਮੰਡੀ ਬੋਰਡ ਤੇ ਪੰਜਾਬ ਸਰਕਾਰ ਮਿਲ ਕੇ ਇੱਕੋ ਥਾਲੀ ਦੇ ਚੱਟੇ ਵੱਟੇ ਬਣ ਕੇ ਵੇਚਣ ਜਾ ਰਹੇ ਆ, ਜੋ ਇੱਕ ਬੜੀ ਮਾੜੀ ਖਬਰ ਆ, ਕਿਉਂਕਿ ਅੱਜ ਮੋਹਾਲੀ ਦੀ ਮੰਡੀ ਵਿਕਦੀ ਹੈ, ਭਲਕ ਨੂੰ ਤੁਹਾਡੀਆਂ ਵੀ ਮੰਡੀਆਂ ਤੱਕ ਇਹਨਾਂ ਨੇ ਪਹੁੰਚਣਾ, ਕਿਉਂਕਿ ਸਾਡੀਆਂ ਮੰਡੀਆਂ ਜਿਹੜੀਆਂ ਨੇ ਬੜੀਆਂ ਬੜੀਆਂ ਹਾਈ ਲੋਕੇਸ਼ਨਾਂ ਦੇ ਉੱਤੇ ਬਣੀਆਂ ਨੇ ਤੇ ਇੱਕ ਬੜਾ ਤਗੜਾ ਅਹ, ਅਹ, ਜਿਹੜੀ ਕਮਾਈ ਦਾ ਸਾਧਨ ਜਿਹੜਾ ਉਹ ਸਰਕਾਰਾਂ ਦੇ ਕੋਲ ਬਣ ਜਾਣਾ। ਹਾਂ, ਇੱਕ ਗੱਲ ਦੀ ਖੁਸ਼ੀ ਵੀ ਹੈ ਕਿ ਮੰਡੀ ਬੋਰਡ ਨੇ ਆਪਣੀ ਯੂਨੀਅਨ ਸਥਾਪਿਤ ਕਰ ਲਈ ਹੈ ਤੇ ਪਹਿਲਾ ਹੀ ਕਦਮ ਚੁੱਕਿਆ ਤੇ ਸ਼ਲਾਘਾਯੋਗ ਚੁੱਕਿਆ ਤੇ ਬੜਾ ਵਧੀਆ ਕਦਮ ਚੁੱਕਿਆ। ਪਰ ਇੱਕ ਗੱਲ ਹੈ ਮਿੱਤਰੋ, ਜਦੋਂ ਸਾਡੀ ਲੜਾਈ ਹੋਵੇ ਨਾ, ਆਪਣੀਆਂ ਬਾਹਾਂ ਦੇ ਜ਼ੋਰ ਨਾਲ, ਆਪਣੇ ਪੱਟਾਂ ਦੇ ਜ਼ੋਰ ਨਾਲ ਲੜੀਦੀ ਆ, ਕਿਸੇ ਹੋਰ ਦਾ ਸਹਾਰਾ ਨਹੀਂ ਲੈਣਾ ਚਾਹੀਦਾ। ਸਾਨੂੰ ਸਾਡੇ ਹਮਖਿਆਲੀ ਇਸ ਧਰਨੇ ਦੇ ਸ਼ਾਮਲ ਹੋਣੇ ਚਾਹੀਦੇ। ਸਾਨੂੰ ਧਰਨਾ ਰੱਖਣ ਤੋਂ ਪਹਿਲਾਂ ਕਿਸਾਨ ਯੂਨੀਅਨ ਦੇ ਨਾਲ ਗੱਲ ਕਰਨੀ ਚਾਹੀਦੀ ਸੀ, ਆੜ੍ਹਤੀ ਐਸੋਸੀਏਸ਼ਨ ਦੇ ਗੱਲ ਨਾਲ ਗੱਲ ਕਰਨੀ ਚਾਹੀਦੀ ਸੀ, ਮਜ਼ਦੂਰ ਜਿਹੜੇ ਮੰਡੀ ਦੇ ਸਾਡੇ ਉਹਨਾਂ ਦੀਆਂ ਯੂਨੀਅਨਾਂ ਬਣੀਆਂ ਉਹਨਾਂ ਦੇ ਨਾਲ ਗੱਲ ਕਰਨੀ ਚਾਹੀਦੀ। ਮੰਡੀ ਬੋਰਡ ਦੀ ਯੂਨੀਅਨ ਤਾਂ ਹੈ ਹੀ, ਨਾਲ ਮਾਰਕੀਟ ਕਮੇਟੀ ਯੂਨੀਅਨ ਵੀ ਹੈਗੀ ਆ। ਅਸੀਂ ਪੰਜਾਂ ਤੇ ਪੰਜਾਂ ਵਿੱਚ ਪ੍ਰਮੋਸ਼ਨ ਸੀ ਤੇ ਅਸੀਂ ਵਧੀਆ ਤਰੀਕੇ ਨਾਲ ਜੰਗ ਲੜ ਸਕਦੇ ਸੀ ਤੇ ਅੱਜ ਦੇ ਧਰਨੇ ਨੇ ਮੰਡੀ ਬੋਰਡ ਤੇ ਪੰਜਾਬ ਸਰਕਾਰ ਹਿਲਾ ਦੇਣੀ ਸੀ ਜੇ ਉਹਦਾ ਸਿਆਸੀਕਰਨ ਨਾ ਕੀਤਾ ਜਾਂਦਾ। ਅਫਸੋਸ ਦੀ ਗੱਲ ਇਹ ਵੀ ਹੈ ਕਿ ਸਿਆਸੀਕਰਨ ਵੀ ਉਹ ਲੋਕ ਕਰਨ ਆਏ ਆ ਜਿਨ੍ਹਾਂ ਲੋਕਾਂ ਨੇ ਅੱਜ ਤੋਂ ਕੁਝ ਸਾਲ ਪਹਿਲਾਂ ਸਤਾਰਾਂ ਸੈਕਟਰ ਵਾਲਾ ਦਫ਼ਤਰ ਵੇਚਿਆ ਸੀ। ਸਤਾਰਾਂ ਸੈਕਟਰ ਵਾਲਾ ਦਫ਼ਤਰ ਵੇਚਿਆ ਸੀ ਇਹਨਾਂ ਲੋਕਾਂ ਨੇ। ਕਰਜ਼ੇ ਇਹਨਾਂ ਦੇ ਸਰਕਾਰਾਂ ਵਿੱਚ ਲੈ ਗਏ, ਮੰਡੀ ਨੂੰ ਨੱਕੋ ਨੱਕ ਕਰ- ਕਰਜ਼ੇ ਵਿੱਚ ਡੁਬੋ ਕੇ ਇਹਨਾਂ ਲੋਕਾਂ ਨੇ ਬਰਬਾਦ ਕੀਤਾ ਸੀ। ਤੇ ਜਿਹੜੀਆਂ ਸ਼ੈਲਰ ਮਾਲਕਾਂ ਨੂੰ ਫੀਸ ਤੋਂ ਛੋਟਾਂ ਦਿੱਤੀਆਂ ਗਈਆਂ ਬਾਸਮਤੀ ਤੋਂ ਵੀ ਤੇ ਇਹਨਾਂ ਹੀ ਦਿੱਤੀਆਂ ਸੀ ਯਾਰ। ਅੱਜ ਇਹ ਮੰਡੀ ਬੋਰਡ ਨੂੰ ਕਿਹੜੇ ਮੂੰਹ ਨਾਲ ਬਚਾਉਣ ਦੀ ਗੱਲ ਕਰਦੇ ਆ? ਮੈਂ ਬੇਨਤੀ ਕਰਨੀ ਚਾਹੁੰਦਾ ਆਪਣੀ ਯੂਨੀਅਨ ਦੇ ਵਰਕਰਾਂ ਨੂੰ, ਜੁਝਾਰੂ ਕਾਮਿਆਂ ਨੂੰ ਕਿ ਅਸੀਂ ਲੜਨਾ ਜਾਣਦੇ ਆ ਯਾਰ, ਕੋਈ ਸਾਡੇ ਵਾਸਤੇ ਲੜ ਲੜਾ ਇਹੋ ਜਿਹੀਆਂ ਲੜਾਈਆਂ ਨਵੀਂ ਗੱਲ ਨਹੀਂ ਆ, ਅਸੀਂ ਸੰਘਰਸ਼ ਕਰਨਾ ਆਉਂਦਾ ਸਾਨੂੰ। ਤੇ ਇੱਕ ਮੁੱਠ ਹੋ ਕੇ ਸਰਦਾਰ ਪਰਮਜੀਤ ਸਿੰਘ ਜੀ ਪ੍ਰਧਾਨ ਮਾਰਕੀਟ ਕਮੇਟੀ ਕਰਮਚਾਰੀ ਯੂਨੀਅਨ, ਉਹਨੂੰ ਬੇਨਤੀ ਕਰਦਾ ਕਿ ਅੱਗੇ ਲੱਗ ਕੇ ਚਲੋ ਤੇ ਮਾਰਕੀਟ ਪੰਜਾਬ ਮੰਡੀ ਬੋਰਡ ਯੂਨੀਅਨ ਦੇ ਨਾਲ ਮਿਲ ਕੇ ਕਿਸਾਨ ਯੂਨੀਅਨ ਦੇ ਨਾਲ ਮੈਂ ਰਾਬਤਾ ਕਰ ਲੂੰਗਾ ਜੀ, ਕਿਉਂਕਿ ਮੈਂ ਕਾਫੀ ਕਿਸਾਨ ਯੂਨੀਅਨ ਦੇ ਅ, ਸੰਪਰਕ ਵਿੱਚ ਹੈਗਾ। ਆੜ੍ਹਤੀ ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਨੂੰ ਮਿਲਾਂਗੇ। ਉਸ ਤੋਂ ਬਾਅਦ ਅਸੀਂ ਮ- ਮਜ਼ਦੂਰਾਂ ਦਾ ਜਿਹੜਾ ਯੂਨੀਅਨ ਪੰਜਾਬ ਪ੍ਰਧਾਨ ਹੈ ਉਹ ਵੀ ਸਾਡੇ ਅੰਮ੍ਰਿਤਸਰ ਦਾ ਹੀ ਹੈ ਜੀ। ਅਸੀਂ ਸਾਰਿਆਂ ਨੂੰ ਵਿਸ਼ਵਾਸ ਵਿੱਚ ਲੈ ਕੇ ਇੱਕ ਵੱਡਾ ਇਕੱਠ ਕਰਕੇ ਜਲਦ ਹੀ ਪੰਜਾਬ ਦੀਆਂ ਮੰਡੀਆਂ ਨੂੰ ਵਿਕਣ ਤੋਂ ਰੋਕਾਂਗੇ, ਕਿਉਂਕਿ ਜੇ ਮੰਡੀਆਂ ਵਿਕ ਗਈਆਂ, ਅੱਜ ਮੰਡੀ ਵਿਕਦੀ ਆ, ਕੱਲ੍ਹ ਨੂੰ ਤੁਹਾਡੇ ਦਫ਼ਤਰ ਵਿਕਣੇ ਆ, ਨਾ ਪੈਨਸ਼ਨ ਤੇ ਨਾ ਤਨਖਾਹਾਂ। ਜੇ ਮੰਡੀਆਂ ਨਹੀਂ ਰਹਿੰਦੀਆਂ ਤੇ ਕਿਸਾਨ ਨਹੀਂ ਰਹਿੰਦੇ, ਮਜ਼ਦੂਰ ਭੁੱਖਾ ਮਰਦਾ, ਮਾਰਕੀਟ ਕਮੇਟੀਆਂ ਵਾਲਿਆਂ ਦਾ ਤਾਂ ਹੀਲਾ ਵਸੀਲਾ ਹੀ ਹੋਰ ਕੋਈ ਨਹੀਂ। ਇਸ ਕਰਕੇ ਵੀਰੋ ਆਓ ਇੱਕ ਵਾਰ ਫਿਰ ਸੰਘਰਸ਼ ਨੂੰ ਨਵੇਂ ਸਿਰਿਓਂ ਵਿੱਢੀਏ ਤੇ ਉਹਦੇ ਵਿੱਚ ਸਿਆਸੀ ਲੋਕ ਨਾ ਸ਼ਾਮਲ ਕਰੀਏ, ਕਿਉਂਕਿ ਜਿਨ੍ਹਾਂ ਲੋਕਾਂ ਨੇ, ਕਿਉਂਕਿ ਉੱਥੇ ਸਵਾਲ ਉੱਠਣਾ ਹੈ, ਇਹ ਸਵਾਲ ਉੱਠਣਾ ਹੈ, ਮੈਂ ਹੀ ਉਠਾ ਦਿੰਦਾ, ਕੱਲ੍ਹ ਨੂੰ ਵੀ ਉੱਠਣਾ ਹੀ ਆ। ਜਦੋਂ ਇਹਨਾਂ ਨੇ ਸਰਕਾਰਾਂ, ਜਿਹੜੀ ਸਰਕਾਰ ਦੇ ਵਿਰੁੱਧ ਇਹ ਬੋਲ ਕੇ ਗਏ ਆ, ਉਹਨਾਂ ਦੇ ਮੂੰਹ 'ਚ ਵੀ ਜ਼ੁਬਾਨਾਂ ਨਹੀਂ ਹੈਗੀਆਂ, ਉਹਨਾਂ ਨੂੰ ਵੀ ਪਤਾ ਵੀ ਇਹਨਾਂ ਨੇ ਕੀ ਕੁਛ ਕੀਤਾ ਸੀ। ਇਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਲਈਏ, ਸੱਚੇ ਸੁੱਚੇ ਲੋਕਾਂ ਨੂੰ ਲਈਏ, ਜਿਹੜੇ ਸੱਚੇ ਦਿਲੋਂ ਸੰਘਰਸ਼ ਕਰਨ। ਹਾਂ, ਇੱਕ ਚੀਜ਼ ਹੋਰ ਵੇਖਣ ਵਾਲੀ ਆ, ਬੇਸ਼ੱਕ ਬੁਲਾਵਾ ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ, ਆਪੇ ਆਏ ਆ ਜਾਂ ਕਿਸੇ ਨੇ ਬੁਲਾਏ ਆ, ਇਹ ਗੱਲ ਨਹੀਂ ਮਾਇਨੇ ਰੱਖਦੀ। ਮਾਇਨੇ ਇਹ ਗੱਲ ਰੱਖਦੀ ਹੈ, ਉਹਨਾਂ ਨੇ ਆਪਣੀ ਸਿਆਸੀ ਡਫਲੀ ਵਜਾਈ ਆ ਤੇ ਵਜਾਉਣ ਤੋਂ ਬਾਅਦ ਉਹ ਤੁਹਾਡੇ ਵਿੱਚ ਨਹੀਂ ਬੈਠੇ, ਆਪਣਾ ਕੰਮ ਕਰਕੇ ਗਏ ਆ। ਲੜਦੇ ਰਹੋ ਤੇ ਮਰਦੇ ਰਹੋ, ਅਸੀਂ ਆਪਣਾ ਕੰਮ ਕੀਤਾ ਯਾਰ। ਇਸ ਕਰਕੇ ਬੇਨਤੀ ਆ ਕਿ ਆਪਾਂ ਇਹਨਾਂ ਸਿਆਸੀ ਲੋਕਾਂ ਤੋਂ ਥੋੜ੍ਹਾ ਜਿਹਾ ਦੂਰ ਹੋ ਕੇ ਹਮ ਖਿਆਲੀ ਜਥੇਬੰਦੀਆਂ ਜਿਹੜੀਆਂ ਸਾਡੀਆਂ ਮੰਡੀਆਂ ਨਾਲ ਜੁੜੀਆਂ ਹੈ, ਉਹਨਾਂ ਨੂੰ ਨਾਲ ਲੈ ਕੇ ਨਵੇਂ ਸਿਰਿਓਂ ਸੰਘਰਸ਼ ਵਿੱਢੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।